ਮਸਲਾ ਇਦਾਂ ਸੀ ਜੀ, ਪਹਿਲਾਂ 6 ਤਰੀਕ ਨੂੰ ਸਾਡੇ ਘਰ ਜਗਰਾਤਾ ਸੀਗਾ ਤੇ ਇੱਕ ਮੁੰਡਾ ਇੱਥੋਂ ਜੱਜ ਸਿੰਘ ਸਨ of Jagtar Singh, ਪਿੰਡ ਥਰੀਏਵਾਲ ਦਾ ਹੀ, ਹੁਣ ਇਸ ਵੇਲੇ ਉਹ ਰੋੜੀ ਰਹਿੰਦਾ ਵਾ ਮਜੀਠੇ।
ਅੱਛਾ ਜੀ।
ਉਹ 2 ਵਜੇ ਰਾਤ ਆਇਆ, ਪਹਿਲਾਂ ਉਹਨੇ ਆ ਕੇ ਪਟਾਕੇ ਮਾਰੇ ਬੁਲਟ ਦੇ, ਫੇਰ ਆਇਆ, ਫਿਰ ਉਹਨੂੰ ਸਮਝਾ ਕੇ ਭੇਜਿਆ, ਫੇਰ ਆਇਆ, ਫਿਰ ਉਹਨੇ ਪਟਾਕੇ ਮਾਰੇ।
ਹਾਂਜੀ ਹਾਂਜੀ। ਹੂੰ।
ਤਿੰਨ ਵਾਰੀ ਉਹਨੂੰ ਸਮਝਾਉਣ ਤੇ ਨਹੀਂ ਉਹ ਟਲਿਆ, ਤਾਂ ਚੌਥੀ ਵਾਰੀ ਆਇਆ ਤੇ ਚੌਥੀ ਵਾਰੀ ਸ਼ਰਾਬ ਉਹਨੇ ਪੀਤੀ ਹੋਈ ਤੇ ਸਿੱਧਾ ਅੰਦਰ ਆ ਗਿਆ ਘਰ ਦੇ।
ਅੱਛਾ ਜੀ। ਅੱਛਾ।
ਘਰ ਦੇ ਜਦੋਂ ਅੰਦਰ ਆਇਆ ਜੀ, ਇਹਨਾਂ ਵੀ ਸਮਝਾਇਆ, ਉਹ ਫੇਰ ਨਹੀਂ ਸਮਝਿਆ, ਫੇਰ ਉਹਨੂੰ ਉਹਦੇ ਦੋ ਚਾਰ ਚਪੇੜਾਂ ਮਾਰਤੀਆਂ ਵਾ।
ਹੂੰ।
ਚਪੇੜਾਂ ਮਾਰ ਕੇ ਫਿਰ ਸਾਡਾ ਜੀ ਰਾਜੀਨਾਮਾ ਹੋ ਗਿਆ ਵਾ 3 ਦਿਨ।
ਕੀ ਕੀ ਪ੍ਰੋਗਰਾਮ ਜੀ ਜਦੋਂ ਹਾਂਜੀ।
ਸਾਡੇ ਘਰ ਜਗਰਾਤਾ ਸੀਗਾ ਜੀ। ਹਾਂਜੀ, ਤੇ 3 ਦਿਨ ਬਾਅਦ ਰਾਜੀਨਾਮਾ ਹੋ ਗਿਆ ਵਾ।
ਅੱਛਾ।
ਰਾਜੀਨਾਮਾ ਹੋਣ ਤੋਂ ਬਾਅਦ ਉਹਨੇ ਅਗਲੇ ਦਿਨ ਫਿਰ ਮੈਨੂੰ ਮੁੰਡੇ ਪਵਾਏ ਆ ਜੀ।
ਹਾਂ।
ਇਹ ਮਾਮਲਾ ਜਿਹੜਾ ਵਾ ਅਸੀਂ ਇੱਥੇ ਨਹੀਂ ਦਿੱਤਾ, ਅਸੀਂ ਗਏ ਹਾਂ ਡੀਐਸਪੀ ਸਾਹਿਬ ਕੋਲ ਮਜੀਠੇ।
ਹਾਂ।
ਉਹਨਾਂ ਨੇ ਇਹਦੇ ਇੱਥੇ ਚੌਂਕੀ ਇੰਚਾਰਜ ਨੂੰ ਕੀਤਾ ਫੋਨ ਵੀ ਕਰੋ ਕੋਈ ਕਾਰਵਾਈ, ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਚੌਂਕੀ ਇੰਚਾਰਜ ਨੇ ਮੋਟੇ ਪੈਸੇ ਖਾਧੇ ਆ ਜੀ ਇਹਨਾਂ ਕੋਲੋਂ।
ਹਾਂ।
ਮੇਰੇ ਕੋਈ ਬੰਦੇ ਨਾਲ ਫੋਨ ਕਰਦੇ ਵੀ ਤੁਸੀਂ ਕਾਰਵਾਈ ਨਹੀਂ ਕਰਦੇ, ਤਾਂ ਉਹ ਉਹਨਾਂ ਦੀ ਸਪੋਰਟ ਪੂਰਾ ਕਰਨ ਡਿਆ ਜੀ ਜਿਹੜੇ ਚੌਂਕੀ ਇੰਚਾਰਜ ਹੈ।
ਜਿੱਦਾਂ ਜਗਰਾਤਾ ਕਿਹੜੀ ਤਰੀਕ ਤੇ ਸੀ?
6 ਤਰੀਕ ਨੂੰ ਜਗਰਾਤਾ ਸੀਗਾ ਜੀ।
6 ਤਰੀਕ ਨੂੰ, ਤੇ 6 ਤਰੀਕ ਨੂੰ ਪਟਾਕੇਬਾਜ਼ੀ ਜੀ।
ਹਾਂਜੀ ਹਾਂਜੀ ਹਾਂਜੀ, ਉਹਨੇ ਬੁਲਟ ਦੇ ਪਟਾਕੇ ਮਾਰਦਾ ਸੀਗਾ ਸਾਡੇ ਦਰਵਾਜ਼ੇ ਅੱਗੇ।
ਤੇ ਉਹਦੇ ਵਿਰੋਧ 'ਚ ਫਿਰ ਤੁਸੀਂ ਕੀ ਉਹਦੇ ਨਾਲ ਕੋਈ ਮਿਸਬਿਹੇਵ ਕੀਤਾ?
ਨਹੀਂ ਨਹੀਂ ਜੀ, ਉਹਨੂੰ ਫੇਰ ਸਮਝਾ ਕੇ ਭੇਜਿਆ ਸੀਗਾ ਵੀ ਇੱਕ ਦੋ ਚਲੋ ਚਪੇੜਾਂ ਮਾਰਤੀਆਂ ਹੋਣਗੀਆਂ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਹੂੰ।
ਹਾਂਜੀ, ਅੱਜ ਮੈਂ ਆਪਣੇ ਘਰੋਂ ਕੰਮ ਤੇ ਚੱਲਿਆ ਸੀਗਾ ਜੀ।
ਤੇ ਫਿਰ ਅੱਜ ਕੀ ਮਸਲਾ? ਹੂੰ।
ਮੇਰੇ ਇੱਥੇ ਨਹਿਰ ਦੇ ਪੁਲ ਤੇ ਥਰੀਏਵਾਲ ਤਿੰਨ ਮੋਟਰਸਾਈਕਲ ਸੀਗੇ ਜਿਨ੍ਹਾਂ ਤੇ ਤਿੰਨ ਤਿੰਨ ਮੁੰਡੇ ਸਵਾਰ ਸੀਗੇ, ਇੱਕ ਇੰਡੀਕਾ ਗੱਡੀ ਸੀਗੀ ਵਿਸਟਾ, ਜਿਹਦੇ ਵਿੱਚ ਨੰਗੀਆਂ ਕਿਰਪਾਨਾਂ ਤੇ ਹਾਕੀਆਂ ਲੈ ਕੇ ਮੁੰਡੇ ਖੜੇ ਸੀਗੇ।
ਹੂੰ। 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 ਹੂੰ।
ਉਹਨਾਂ ਆ ਕੇ ਮੇਰੀ ਗੱਡੀ ਡੱਕੀ ਆ ਤੇ ਮੈਂ ਗੱਡੀ ਪਛਾਣ ਨੂੰ ਭਜਾਈ ਆ, ਤੇ ਪਛਾਣ ਨੂੰ ਭਜਾਉਂਦਿਆਂ ਭਜਾਉਂਦਿਆਂ ਗੱਡੀ ਮੇਰੀ ਡਿੱਗ ਪਈ ਪੈਲੀ ਦੇ ਵਿੱਚ।
ਹੂੰ। ਹੂੰ।
ਗੱਡੀ ਪੈਲੀ ਡਿੱਗਣ ਦੇ ਨਾਲ ਮੈਂ ਗੱਡੀ ਪਲਟੀ ਨਹੀਂ ਆ, ਮੈਂ ਗੱਡੀ ਕਣਕ ਦੇ ਵਿੱਚ ਭਜਾਈ ਤੇ ਮੇਰੇ ਮਗਰ ਉਹ ਆਹ ਵੇਖੋ ਜੀ ਕਿਰਪਾਨਾਂ ਲੈ ਕੇ, ਨੰਗੀਆਂ ਕਿਰਪਾਨਾਂ ਉਹਨੇ ਮੇਰੇ ਮਾਰੀਆਂ, ਮੇਰੇ ਗੱਡੀ ਦੇ ਸ਼ੀਸ਼ੇ ਸਾਰੇ ਤੋੜੇ ਆ।
ਹਾਕੀਆਂ ਲੈ ਕੇ ਮੇਰੇ ਮਗਰ ਭੱਜੇ ਆ।
ਉਹ ਕਿੰਨੇ ਜਣੇ ਸੀ?
ਉਹ 8 ਤੋਂ 9 ਜਾਣੇ ਸੀਗੇ।
ਤੇ ਤੁਸੀਂ ਕਿੰਨੇ ਹੋ?
ਮੈਂ ਇਕੱਲਾ ਸੀ ਜੀ।
ਅੱਛਾ ਜੀ।
ਹਾਂਜੀ।
ਤੇ ਇਸ ਤੋਂ ਬਾਅਦ ਹੁਣ ਤੁਸੀਂ ਕੀਤਾ ਜੀ ਸੂਚਿਤ ਕੋਈ ਚੌਂਕੀ ਇੰਚਾਰਜ ਨੂੰ, ਪੁਲਿਸ ਪਹੁੰਚੀ?
ਚੌਂਕੀ ਇੰਚਾਰਜ 112 ਤੇ ਫੋਨ ਕੀਤਾ ਸੀਗਾ। ਚੌਂਕੀ ਇੰਚਾਰਜ ਤੇ ਸਾਡੀ ਸੁਣਦਾ ਹੀ ਨਹੀਂ ਹੈ ਜੀ, ਬਿਲਕੁਲ ਵੀ ਨਹੀਂ ਸੁਣਦਾ।
ਅੱਛਾ ਜੀ।
ਇਹਨੇ ਪੈਸੇ ਕੱਢੇ ਮੋਟੇ ਉਹਨਾਂ ਕੋਲੋਂ।
ਤੇ ਕੀ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ ਜੀ, ਕਿਉਂਕਿ ਮੈਂ ਕਾਰੋਬਾਰ ਵਾਲਾ ਬੰਦਾ, ਮੈਂ ਇਕੱਲੇ ਨੇ ਵੀ ਬਾਹਰ ਜਾਣਾ ਹੁੰਦਾ ਆ, ਮੇਰੇ ਨਾਲ ਕੋਈ ਫੋਰਸ ਤਾਂ ਹੈ ਨਹੀਂ ਆ।
ਹਾਂਜੀ। ਹੂੰ ਜੀ।
ਇਸ ਮੁੰਡੇ ਕੋਲ ਨਜਾਇਜ਼ ਰਿਵਾਲਵਰ ਵੀ ਹੈਗਾ ਵਾ, ਇੱਕ ਨਹੀਂ ਪਤਾ ਨਹੀਂ ਕਿੰਨੇ ਗਿਆ।
ਹੂੰ ਅੱਛਾ ਜੀ।
ਉਹਦੇ ਨਾਲ ਵੀ ਮੈਨੂੰ ਧਮਕੀਆਂ ਦਿੱਤੀਆਂ ਗਈਆਂ ਪਹਿਲਾਂ ਵੀ।
ਹੁਣ ਜਦੋਂ ਹਮਲਾ ਕੀਤਾ ਜੀ, ਹੁਣ ਕਿਹੜੇ ਕਿਹੜੇ ਹਥਿਆਰ ਸੀ ਉਹਨਾਂ ਕੋਲ?
ਹੁਣ ਉਹਨਾਂ ਕੋਲ ਕਿਰਪਾਨਾਂ ਸੀਗੀਆਂ, ਇੱਕ ਨੇ ਰਿਵਾਲਵਰ ਵੀ ਕੱਢਿਆ ਪਰ ਉਹਨੇ ਗੋਲੀ ਨਹੀਂ ਚਲਾਈ।
ਹੂੰ ਠੀਕ ਹੈ ਜੀ। ਕੀ ਇਨਸਾਫ ਚਾਹੁੰਦੇ ਹੋ?
ਵੇਖੋ ਜੀ, ਮੈਂ ਇਕੱਲਾ ਕਾਰੋਬਾਰ ਤੇ ਜਾਣ ਵਾਲਾ ਬੰਦਾ ਆ, ਆਪਣੀ ਮਿਹਨਤ ਕਰੀਦੀ ਆ।
ਹੂੰ ਹੂੰ
ਮੈਨੂੰ ਇਹਨਾਂ ਤੋਂ ਡਰ ਆ ਜਾਨੀ ਨੁਕਸਾਨ ਦਾ।
ਹੂੰ ਕੀ ਉਹ ਕਿਸ ਤਰ੍ਹਾਂ ਨਾਲ ਬਲੌਕ ਕਰਦੇ ਨੇ? ਕੋਈ ਇਹੋ ਜਿਹਾ ਕੋਈ ਮਸਲਾ ਕੀ, ਕੌਣ ਨੇ ਉਹ?
ਮਸਲਾ ਕੁਝ ਨਹੀਂ ਜੇ, ਬਾਹਰੋਂ ਮੁੰਡੇ ਉਹਨੇ ਪਾਉਣ ਡਿਆ ਮੈਨੂੰ ਬਾਰ-ਬਾਰ।
ਨੌਜਵਾਨ ਤੇ ਹਮਲਾ ਹੋਇਆ ਵਾ, ਮੌਕੇ ਦੇ ਉੱਤੇ ਗਿਆ ਜੀ ਉਸ ਟਾਈਮ ਹੀ ਤੇ, ਲੇਕਿਨ ਫਿਰ ਵੀ ਆਪਣੇ ਤਫਤੀਸ਼ ਚੱਲਣ ਡਈ ਆ। ਅਸੀਂ ਉਹਨਾਂ ਦੇ ਖਿਲਾਫ ਨਾ ਪਰਚਾ ਦੇਣ ਲੱਗੇ ਆ ਜੀ।
ਜੀ, ਕੀ ਰੰਜਿਸ਼ ਕੀ ਸਾਹਮਣੇ ਆਈ ਹੈ ਜੀ?
ਜੀ ਕੀ
ਰੰਜਿਸ਼ ਉਹਨਾਂ ਨਾਲ ਥੋੜ੍ਹੇ ਦਿਨ ਪਹਿਲਾਂ ਜਗਰਾਤਾ ਕਰਾਇਆ ਸੀਗਾ ਤੇ ਉਹ ਸ਼ਰਾਬ ਪੀ ਕੇ ਉਹਨਾਂ ਦੇ ਘਰ ਚਲਾ ਗਿਆ ਕਿਤੇ, ਤੇ ਉਸੇ ਰੰਜਿਸ਼ ਨੂੰ ਲੈ ਕੇ ਤੇ ਫਿਰ ਇਹਨਾਂ ਦੀ ਆਪਸ ਵਿੱਚ ਤੂੰ ਤੂੰ ਮੈਂ ਮੈਂ ਹੋਈ ਹੈ।
ਜੀ, ਉਹਨਾਂ ਦਾ ਨਾਮ ਦੱਸ ਦਿਓ ਜੀ ਜਿਨ੍ਹਾਂ ਨੇ ਜਦੋਂ ਨਾਮ
ਉਹ ਜੱਜ ਸਿੰਘ ਐਂਡ ਪਾਰਟੀ ਹੈ।
ਜਿਨ੍ਹਾਂ ਨੇ ਹਮਲਾ ਕੀਤਾ।
ਹਾਂ, ਜਿਨ੍ਹਾਂ ਹਮਲਾ ਕੀਤਾ, ਜੱਜ ਸਿੰਘ ਪੁੱਤਰ ਜਗਤਾਰ ਸਿੰਘ, ਉਹਨਾਂ ਨੇ ਹਮਲਾ ਕੀਤਾ।
ਹਾਂਜੀ
ਉਹਦੇ ਨਾਲ ਆਪਣੇ 8-10 ਬੰਦੇ ਸੀਗੇ।
ਹਾਂਜੀ।
ਇਹ ਜਿਨ੍ਹਾਂ ਤੇ ਹਮਲਾ ਹੋਇਆ, ਉਹਨਾਂ ਵੱਲੋਂ ਕੁਝ ਦੋਸ਼ ਲਾਏ ਗਏ ਜੀ ਆਪ ਜੀ ਉੱਪਰ ਕਿ ਇਹਨਾਂ ਦੀ ਦੂਜੀ ਧਿਰ ਦੇ ਨਾਲ ਕੋਈ ਮਿਲੀ ਭੁਗਤ ਹੈ। ਇਸ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ?
ਨਹੀਂ ਜੀ, ਕੋਈ ਇਹੋ ਜਿਹੀ ਗੱਲ ਨਹੀਂ ਗੀ। ਇਹਨਾਂ ਨੇ ਜਦੋਂ ਇਹਨਾਂ ਦਾ ਰਾਜੀਨਾਮਾ ਵੀ ਪਹਿਲਾਂ ਕਰਵਾਇਆ ਸੀਗਾ, ਇਹਨਾਂ ਖੁਦ 15-20 ਬੰਦਿਆਂ ਨੇ ਸਾਈਨ ਕੀਤੇ ਆ। ਇਹਨਾਂ ਦੇ ਮਤਲਬ ਤੁਹਾਨੂੰ ਪਤਾ ਹੀ ਹੈ, ਜੋ ਮਰਜ਼ੀ ਵੀ ਬਾਅਦ ਚ ਕਹਿ ਦੇਣ, ਲੇਕਿਨ ਇਹੋ ਜਿਹੀ ਕੋਈ ਗੱਲਬਾਤ ਨਹੀਂ ਜੀ। ਅਸੀਂ ਤੇ ਨੌਕਰੀ ਨੂੰ ਸਾਹਮਣੇ ਰੱਖ ਕੇ ਤੇ ਫਿਰ ਚੱਲਦੇ ਹਾਂ ਜੀ।
ਸਰ, ਅੱਜ ਜੋ ਤੁਸੀਂ ਮੌਕੇ ਤੇ ਪਹੁੰਚੇ ਹੋ, ਮੌਕੇ ਤੇ ਵਾਰਦਾਤ ਹੋਈ ਸੋ ਤੇ ਕੀ ਪਾਇਆ ਗਿਆ ਜੀ ਉਸ ਵਕਤ?
ਅਸੀਂ ਉੱਥੇ ਵੇਖਿਆ ਜੀ, ਮਤਲਬ ਉੱਥੋਂ ਦੇ ਹਾਲਾਤ ਵੇਖੇ ਨੇ ਤੇ ਜਿਹੜੇ ਆਪਣੇ CCTV ਕੈਮਰੇ ਨੇ ਉਹ ਖੰਗਾਲੇ ਜਾ ਰਹੇ ਨੇ ਤੇ ਫਿਰ ਵੀ ਜਲਦ ਤੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਬਣਦੀ ਕਾਰਵਾਈ ਕੀਤੀ ਜਾਏਗੀ।
ਹਮਲੇ ਦੇ ਵਿੱਚ ਸਰ ਕਿਹੜੇ ਹਥਿਆਰ ਵਰਤੇ ਗਏ ਜੀ?
ਹਮਲੇ 'ਚ ਦਾਤਰ ਕਿਰਪਾਨਾਂ ਜੀ।
ਠੀਕ ਹੈ ਜੀ, thank you.